ਓਮ ਸਮ ਬੁੱਧਾਏ ਨਮः। ਸਾਰੇ ਹੀ ਧਰਮ ਦੇ ਲੋਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ ਤੇ ਸ਼ੱਬਾ ਖੈਰ। ਅੱਜ ਆਪਾਂ ਪਹਿਲੀ ਵਾਰ ਬੁੱਧਵਾਰ ਦੀ ਕਥਾ ਪਾਵਾਂਗੇ ਜੀ, ਤੇ ਉਸ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਕਈ ਲੋਕ ਨੇ ਜਿਹੜੇ ਇਹ ਵਿਸ਼ਵਾਸ ਨਹੀਂ ਕਰ ਪਾ ਰਹੇ ਨੇ ਕਿ ਕੋਈ ਬੰਦਾ ਫੋਟੋ ਰਾਹੀਂ ਨਗ ਭੇਜ ਕੇ ਕਿਸੇ 'ਤੇ ਅਸਰ ਪਾ ਸਕਦਾ। ਬਈ ਉਹ ਫੋਟੋ ਵਿੱਚ ਨਗ ਕਿਵੇਂ ਅਸਰ ਪਾਉਂਦੇ ਨੇ ਜੀ? ਇਹ ਆਮ ਦੁਨੀਆ 'ਤੇ ਦੇਖਿਆ ਨਹੀਂ ਜਾਂਦਾ ਅਤੇ ਇਸ ਕਰਕੇ ਕਾਫੀ ਲੋਕਾਂ ਦੇ ਮਨ 'ਚ ਇਹ ਸਵਾਲ ਹੁੰਦਾ ਹੈ ਜੀ। ਪਰ ਜੀ ਇਹ ਆਪਾਂ ਬ੍ਰਹਮ ਵਿਦਿਆਲਿਆ ਆਇਓ ਨਹੀਂ ਖੋਲ੍ਹਿਆ ਜੀ, ਇਹਦੇ ਵਿੱਚ ਬ੍ਰਹਮ ਵਿਦਿਆ ਨਾਲ ਬਹੁਤ ਕੁਝ ਹੋ ਸਕਦਾ ਜੀ, ਜਿਹੜਾ ਆਮ ਦੁਨੀਆ ਦੀ ਸੋਚ ਤੋਂ ਬਾਹਰ ਹੈ। ਅਤੇ ਇਸ ਕਰਕੇ ਤੁਸੀਂ ਇੱਕ ਵਾਰ ਅਜ਼ਮਾ ਕੇ ਜ਼ਰੂਰ ਦੇਖੋ, ਤੁਹਾਡਾ ਕੋਈ ਇਹਦੇ ਵਿੱਚ ਪੈਸਾ ਨਹੀਂ ਲੱਗਣਾ। ਅਸੀਂ ਤੁਹਾਨੂੰ ਫੋਟੋ ਭੇਜਾਂਗੇ, ਉਹਦੇ ਵਿੱਚ ਨਗ ਦੀ ਫੋਟੋ ਹੋਵੇਗੀ ਜੀ, ਅਤੇ ਉਹ ਬੰਦੇ ਸਰੀਰ 'ਤੇ ਬਿਲਕੁਲ ਅਸਰ ਕਰਦੀ ਹੈ ਜੀ। ਅਤੇ ਇਹ ਬੰਦਿਆਂ 'ਤੇ ਵੀ ਡਿਪੈਂਡ ਕਰਦਾ ਜੀ, ਕਈ ਬੰਦੇ ਅੰਤਰਮੁਖੀ ਵਧੀਆ ਹੁੰਦੇ ਨੇ, ਉਹ ਇਹ ਚੀਜ਼ ਨੂੰ ਛੇਤੀ ਫੀਲ ਕਰ ਲੈਣਗੇ ਕਿ ਬਈ ਹਾਂ ਸਾਡੇ 'ਤੇ ਵਾਕਈ ਅਸਰ ਹੋਇਆ। ਕਈਆਂ ਦਾ ਜੀ ਇੰਨਾ ਅੰਤਰ ਆਪਣੇ ਅੰਦਰ ਇੰਨਾ ਨਹੀਂ ਹੁੰਦਾ, ਉਹ ਨਹੀਂ ਫੀਲ ਕਰ ਪਾਉਂਦੇ ਕਿ ਕੀ ਸਾਡੇ ਸਰੀਰ 'ਤੇ ਵਰਤ ਰਿਹਾ, ਅਤੇ ਹੋ ਸਕਦਾ ਉਹਨਾਂ ਨੂੰ ਇੱਕ ਦਿਨ 'ਚ ਨਾ ਪਤਾ ਚੱਲੇ। ਪਰ ਮੇਰਾ ਕਹਿਣਾ ਇਹੀ ਹੈ ਜੀ ਵੀ ਤੁਸੀਂ ਇੱਕ ਵਾਰ ਕਰਕੇ ਜ਼ਰੂਰ ਦੇਖੋ, ਹੋ ਸਕਦਾ ਤੁਹਾਨੂੰ ਪਹਿਲੇ ਦਿਨ ਨਾ ਪਤਾ ਚੱਲੇ, ਪਰ ਦੂਜੇ ਤੀਜੇ ਦਿਨ ਅਸਰ ਜ਼ਰੂਰ ਹੋਵੇਗਾ ਜੀ। ਅਤੇ ਇਹ ਗੱਲ ਨਾਲ ਆਪਾਂ ਫਿਰ ਅੱਜ ਦੀ ਕਥਾ ਜੀ ਚ ਸਾਰੇ ਹੀ ਸੁਣਦੇ ਹਾਂ ਗੁਰਮੁਖ ਸਿੰਘ ਜੀ ਪਾਸੋਂ। ਨਮਸਕਾਰ ਜੀ ਮਹਾਰਾਜ।
ਨਮਸਕਾਰ ਜੀ, ਨਮਸਕਾਰ ਮਹਾਰਾਜ।
ਅੱਜ ਜੀ ਫੇਰ ਆਪਾਂ ਬੁੱਧਵਾਰ ਦੀ ਅਜੇ ਵੀਡੀਓ ਨਹੀਂ ਪਾਈ, ਪਹਿਲੀ ਆਪਾਂ ਵੀਡੀਓ ਪਾਣੀ ਹੈ ਜੀ, ਤੇ ਬੁੱਧਵਾਰ ਦਾ ਦੱਸੋ ਜੀ ਸਾਰੇ ਸੁਣਨੇ ਵਾਲਿਆਂ ਨੂੰ।
ਠੀਕ ਹੈ ਜੀ ਮਹਾਰਾਜ। ਗੱਲ ਲਿਖਣਾ ਜਿਹੜਾ ਬੁੱਧ ਆ, ਇਹਦਾ ਗੁਰੂ ਨਾਲ ਲਿੰਕ ਹੁੰਦਾ, ਬੁੱਧੀ ਨਾਲ ਲਿੰਕ ਹੁੰਦਾ, ਜਿਵੇਂ ਗਣੇਸ਼ ਨਾਲ ਲਿੰਕ ਹੁੰਦਾ ਨਾ, ਕਿਉਂਕਿ ਇਹਨਾਂ ਦੀ ਬੁੱਧੀ ਸੀ, ਇਹ ਬੁੱਧ ਗ੍ਰਹਿ ਨਾਲ ਕੰਮ ਕਰਦੇ ਨੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬੁੱਧੀ ਆ ਜਿਹੜੀ ਟਿੱਪ ਦੇ ਦੇਣਾ ਪਹਿਲਾਂ ਹੀ ਆਪਾਂ ਬਹਿ ਦੇਣੀ ਨਹੀਂ ਸੀਗੀ,
ਹਾਂਜੀ। ਅੱਛਾ ਜੀ।
ਕਿਉਂਕਿ ਇੱਕ ਤਾਂ ਆਪਣੀ ਆਵਾਜ਼ ਬੰਦ ਰੱਖੋਗੇ, ਇਹਨੂੰ ਗਲਤ ਕੁਝ ਵੀ ਬੋਲੋ ਨਾ, ਜਦ ਤੁਹਾਡਾ ਪ੍ਰੋਪਰ ਬੋਲੀ ਨਹੀਂ ਸਹੀ ਹੈਗੀ।
ਠੀਕ ਠੀਕ ਹੈ ਜੀ।
ਜਿਵੇਂ ਆਪਣੀ ਪ੍ਰੋਪਰ ਬੋਲੀ ਨਹੀਂ ਸਹੀ ਕਿ ਨਾ ਕੋਈ ਪਸੰਦ ਨਹੀਂ ਕਰਦਾ, ਉਹ ਤੋਂ ਪਤਾ ਲੱਗਦਾ ਇਹਦਾ ਬੁੱਧ ਗ੍ਰਹਿ ਖਰਾਬ ਆ, ਛਿੱਤਰ ਪਵਾਉਣੇ ਵਾਲਾ ਹਨਾ।
ਹਾਂਜੀ। ਠੀਕ ਹੈ ਜੀ।
ਤੇ ਉਹਦੇ ਵਿੱਚ ਕੀ ਹੁੰਦਾ ਵੀ ਬੁੱਧੀ ਨੂੰ ਸ਼ੋਧਣ ਲਈ ਬ੍ਰਹਮ ਵਿਦਿਆਲਾ ਆਪਾਂ ਨੇ ਖੋਲਿਆ, ਉਹਦੇ ਵਿੱਚ ਸਾਰਾ ਗ੍ਰਹਿਾਂ ਦਾ, ਤੱਤਾਂ ਦਾ ਸਾਰਾ ਕੁਝ ਦੱਸਾਂਗੇ।
ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਕੋਈ ਸਵਾਲ ਕਰਨਾ ਹੋਵੇ ਉਹ ਕਰ ਸਕਦਾ। ਬੁੱਧ ਦਾ ਹਰਾ ਵੀ ਦਾਨ ਹੁੰਦਾ, ਇਹਦਾ ਪੰਨਾ ਨਗ ਹੁੰਦਾ, ਤੇ ਇਹ ਗੁਰੂਆਂ ਪੀਰਾਂ ਕੋਲੋਂ ਬੁੱਧੀ ਸ਼ੋਧੀ ਜਾਂਦੀ ਹੈ ਨਾ, ਗੁਰੂ ਇਹ ਦੱਸੂਗਾ ਵੀ ਹਾਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ।
ਤੇ ਆਪਾਂ ਨੇ ਤੀਸਰੇ ਪਾਤਸ਼ਾਹ ਦਾ ਸਰੂਪ ਵੀ ਲਾਇਆ ਆਪਾਂ ਨੇ, ਤੇ ਇਹਨਾਂ ਦੇ ਕੋਲ ਜਾਣਾ ਪੈਂਦਾ ਵਧੀਆ ਇਨਸਾਨ ਕੋਲੋਂ ਵਧੀਆ ਬਣਨ ਲਈ,
ਠੀਕ ਹੈ ਜੀ। ਠੀਕ ਹੈ ਜੀ, ਸਹੀ ਗੱਲ ਹੈ ਜੀ।
ਕਿਉਂਕਿ ਸਾਰਾ ਰਿਕਾਰਡ ਆਪਣਾ ਬੋਲੀ ਤੇ ਪਿਆ। ਸਰਸਵਤੀ ਨੂੰ ਨਮਸਕਾਰ ਕਰਨੀ ਚਾਹੀਦੀ ਹੈ।
ਠੀਕ ਹੈ ਜੀ।
ਤੇ ਹੋਰ ਦੱਸੋ ਮਹਾਰਾਜ ਕੀ ਹੁਕਮ ਆ?
ਹੋਰ ਜੀ, ਜਿਵੇਂ ਆਪਾਂ ਇੱਕ ਰੱਬ ਪੰਜ ਤੱਤ ਇਹਨਾਂ ਤੇ ਵੀਡੀਓ ਆਪਾਂ ਚਲਾਇਆ ਸੀਗਾ ਹੈ ਨਾ ਜੀ, ਇੱਕ ਰੱਬ ਤੇ ਤਾਂ ਆਪਾਂ ਗੱਲ ਕਰ ਲਈ ਸੀਗੀ। ਪੰਜ ਤੱਤਵਾਂ ਵਿੱਚੋਂ ਮੈਂ ਚਾਹੁੰਦਾ ਤੁਸੀਂ ਕਿਸੇ ਵੀ ਇੱਕ ਤੱਤ ਉੱਤੇ ਜਿਹਦਾ ਅੱਜ ਤੁਸੀਂ ਦੱਸਣਾ ਚਾਹੁੰਦੇ ਹੋ ਉਹਨਾਂ ਬਾਰੇ ਦੱਸ ਦਿਓ ਜੀ। ਜਿਹੜੇ ਬੰਦੇ ਤੇ ਕੰਮ ਕਰਦੇ ਨੇ ਇੱਕ ਰੱਬ ਪੰਜ ਤੱਤ ਅਠਾਈ ਨਕਸ਼ਤਰ ਨੌ ਗ੍ਰਹਿ, ਇਹਨਾਂ ਦਾ ਆਪਾਂ ਵਾਰੀ-ਵਾਰੀ ਪਾਉਣਾ ਜੀ।
ਹਾਂਜੀ, ਸਭ ਨਾਲੋਂ ਜਿਹੜਾ ਬੜਾ ਤੱਤ ਆ ਉਹ ਕ੍ਰੋਧ ਆ।
ਹਾਂਜੀ। ਠੀਕ ਹੈ ਜੀ।
ਕਿਉਂਕਿ ਜਿਹਨੂੰ ਕ੍ਰੋਧ ਚੜ੍ਹਦਾ ਉਹ ਆਪਣਾ ਤੇ ਬੇਗਾਨਾ ਨਹੀਂ ਦੇਖਦਾ।
ਠੀਕ ਹੈ ਜੀ।
ਉਹ ਫਿਰ ਜੇਲ੍ਹ ਜਾਣ ਦੇ ਉਹਦੇ ਲੱਛਣ ਬਣ ਜਾਂਦੇ ਨੇ। ਬਿਨਾਂ ਮਤਲਬ ਤੋਂ ਕਿਸੇ ਨੂੰ ਮਾਰ ਦੇਣਾ ਜਾਂ ਉਹਨੂੰ ਕੁੱਟਣਾ ਨਾ, ਇਹ ਤੱਤ ਦਾ ਕੰਮ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਬੰਦੇ ਨੂੰ ਨਰਕਾਂ 'ਚ ਲੈ ਜਾਂਦਾ, ਫਿਰ ਰਾਹੂ ਵੀ ਨਾਲ ਰਲ ਜਾਂਦਾ ਨੇ, ਤਿੰਨ ਚਾਰ ਗ੍ਰਹਿ ਕਰਕੇ।
ਠੀਕ ਹੈ ਜੀ।
ਉਹਨਾਂ ਨੇ ਬੁੱਧੀ ਖਰਾਬ ਕਰ ਦੇਣੀ ਆ।
ਫੇਰ ਜੀ ਇਹਨਾਂ ਦਾ ਵੀ ਲਿੰਕ ਹੋ ਗਿਆ ਹੈ ਨਾ ਜੀ ਬੁੱਧ ਦੇ ਨਾਲ, ਬੁੱਧਵਾਰ ਦੇ ਨਾਲ।
ਹਾਂਜੀ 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 ਬੁੱਧ ਗ੍ਰਹਿ ਆ ਜੀ।
ਠੀਕ ਹੈ ਜੀ।
ਤੇ ਜੇ ਬੁੱਧ ਖਰਾਬ ਹੋ ਗਿਆ ਤੇਰਾ ਸਾਰੇ ਗ੍ਰਹਿਆਂ ਨੇ ਤੇਰਾ ਬੇੜਾ ਬਿਠਾ ਦੇਣਾ।
ਠੀਕ ਹੈ ਜੀ। ਹਾਂਜੀ, ਸਹੀ ਗੱਲ ਹੈ ਜੀ, ਬੁੱਧੀ ਨਹੀਂ ਹੋਏਗੀ ਤਾਂ ਬੰਦਾ ਕੀ ਕਰੇਗਾ ਜੀ।
ਹਨਾ, ਨਾ ਉਹਨੇ ਛੋਟੇ ਮੂਹਰੇ ਲੋਟ ਬੋਲਣਾ, ਨਾ ਬੜੇ ਮੂਹਰੇ।
ਹਾਂਜੀ। ਹਾਂਜੀ।
ਆਪਾਂ ਕਹਿੰਦੇ ਹੁੰਦੇ ਹਾਂ, ਛੋਟੇ ਨਾਲ ਪਿਆਰ ਕਰੋ, ਬੜੇ ਦੀ ਇੱਜ਼ਤ ਕਰੋ।
ਹਾਂਜੀ।
ਆਪਾਂ Free ਟੈਬਲੇਟਾਂ ਵੱਧ ਦੇਣ ਲੱਗ ਗਏ, ਮੈਂ ਕਹਿੰਦਾ ਘੱਟ ਦਿਆ ਕਰੀਏ। ਚਲੋ ਫੇਰ ਵੀ ਆਪਾਂ ਕਹਿੰਦੇ ਹਾਂ ਜਿਹੜਾ ਕੋਈ ਮਾਰਗ ਤੇ ਚੱਲਦਾ ਨਾ।
ਹਾਂਜੀ, ਜਿਹੜਾ ਕੋਈ ਪੁੱਛੇ ਜੀ ਉਹਨੂੰ ਦੱਸੀਏ ਹੈ ਨਾ ਜੀ, ਸਹੀ ਗੱਲ ਆ, ਬਾਕੀ ਫੇਰ ਕੀਮਤ ਨਹੀਂ ਰੱਖਦੇ ਲੋਕ।
ਹਾਂ, ਨਹੀਂ ਨਹੀਂ, ਕਈ ਤਾਂ ਟਾਈਮ ਪਾਸ ਕਰਦੇ ਨੇ, ਆਪਾਂ ਨੂੰ ਗਰਮ ਕਰਕੇ ਦੇਖਦੇ ਨੇ ਕਿੰਨੇ ਗਰਮ ਨੇ।
ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਚਲੋ ਸਾਡੇ ਤੇ ਮਹਾਰਾਜ ਦੀ ਕਿਰਪਾ ਰੱਖਣਾ ਨਾ, ਅਸੀਂ ਗਰਮ ਹੋਈਏ ਹੀ ਨਾ।
ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਹਾਂਜੀ, ਇੱਜ਼ਤ ਜਿਹੜਾ ਬੁੱਲੇ ਸ਼ਾਹ ਨੇ ਨੱਚ ਕੇ ਮਨਾਇਆ ਯਾਰ, ਜਿਹਨੂੰ ਨੱਚਣ ਦਾ ਚੱਜ ਹੋਊ ਉਹੀ ਮਨਾਊ ਯਾਰ ਨੂੰ।
ਹਾਂਜੀ। ਹਾਂਜੀ, ਸਹੀ ਗੱਲ ਹੈ ਜੀ।
ਤੇ ਹੋਰ
ਹੋਰ ਜੀ ਅੱਜ ਹੋ ਗਏ ਨੇ ਜੀ ਪੰਜ ਮਿੰਟ, ਅੱਜ ਆਪਾਂ ਇੰਨਾ ਕੁ ਰੱਖਦੇ ਆ ਜੀ, ਬਾਕੀ ਫੇਰ ਅਗਲੀ ਵੀਡੀਓ 'ਚ ਹੋਰ ਸਵਾਲ ਕਰਾਂਗੇ ਜੀ।
ਤੇ ਸਾਰਿਆਂ ਨੂੰ ਬੁੱਧੀ ਦੇਵੇ ਮਾਲਕ,
ਹਾਂਜੀ, ਧੰਨਵਾਦ ਜੀ।
ਕਿਉਂਕਿ ਜੀਵਨ ਸੁਖੀ ਹੋ ਜਾਂਦਾ ਉਹਦੇ ਨਾਲ।
ਠੀਕ ਹੈ ਜੀ।
ਚੰਗਾ ਜੀ, ਧੰਨਵਾਦ, ਨਮਸਕਾਰ,
ਚੰਗਾ ਜੀ, ਨਮਸਕਾਰ ਜੀ, ਜੈ ਸ਼ਨੀਦੇਵ।
ਜੈ ਸ਼ਨੀ ਦੇਵ।